ਜਿਹੜੇ ਆਪਾਂ ਸਾਰੇ ਦੇਖਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੇ ਕਿਸਾਨੀ ਨੂੰ ਲੈ ਕੇ ਜਿਹੜੇ ਭਾਜਪਾ ਦੀ ਕੇਂਦਰ ਸਰਕਾਰ ਨੇ ਜਿਹੜੇ ਉਸ ਟਾਈਮ ਲੈ ਕੇ ਆਏ ਸੀਗੇ, ਉਹਦੇ ਖਿਲਾਫ ਜਿਹੜਾ ਕਿਸਾਨੀ ਸੰਘਰਸ਼ ਚੱਲਦਾ ਰਿਹਾ। ਸੋ ਉਹਦੇ ਵਿੱਚ ਜਿਹੜੇ ਸਾਡੇ ਸੈਂਕੜੇ ਕਿਸਾਨ ਸੀ ਜਿਹੜੇ ਉਹ ਸ਼ਹਾਦਤਾਂ ਪਾ ਗਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਮਾਲੀ ਮਦਦ ਹੈ ਜਾਂ ਉਹਨਾਂ ਨੂੰ ਜਿਹੜੀ ਇੱਕ ਨੌਕਰੀ ਹੈ, ਜਿਹੜਾ ਰੁਜ਼ਗਾਰ ਆ ਜਿਹੜਾ ਦੇਣ ਦਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਟਾਈਮ ਟੂ ਟਾਈਮ ਜਿਹੜਾ ਦਿੱਤਾ ਜਾ ਰਿਹਾ। ਸੋ ਜਿਹੜੇ ਪੈਂਡਿੰਗ ਕੇਸ ਸੀਗੇ, ਅੱਜ ਮੇਰੇ ਹਲਕੇ ਦੇ ਜਿਹੜੇ ਤਕਰੀਬਨ ਅੱਠ ਕੇਸ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਿਹੜੀ ਡੈਥ ਹੋ ਗਈ ਹੈ ਤੇ ਉਹਦਾ ਦੁਬਾਰਾ ਕੇਸ ਜਿਹੜਾ ਬਣਨਾ, ਤੇ ਅੱਜ ਸੱਤ ਜਣਿਆਂ ਨੂੰ ਜਿਹੜਾ ਅਸੀਂ ਜਿਹੜੇ ਉਹਨਾਂ ਨੂੰ ਲੈਟਰ ਜਿਹੜੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਨੇ। ਸੋ ਜਿਨ੍ਹਾਂ ਨੂੰ ਵੱਖ-ਵੱਖ ਜਿਹੜੇ ਮਹਿਕਮਿਆਂ ਦੇ ਵਿੱਚ ਕੋਈ ਬਤੌਰ ਸੇਵਾਦਾਰ ਜਾਂ ਬੇਲਦਾਰ ਜਿਹੜੀ ਦਰਜਾ ਚਾਰ ਦੀਆਂ ਜਿਹੜੀਆਂ ਪੋਸਟਾਂ ਨੇ, ਅੱਜ ਉਹਨਾਂ ਨੂੰ ਜਿਹੜੇ ਉਹਨਾਂ ਦੇ ਜੁਆਇਨਿੰਗ ਲੈਟਰ ਜਿਹੜੇ ਦਿੱਤੇ ਗਏ।
ਇੱਕ ਅ, ਕੀ ਰੈਗੂਲਰ ਬੇਸ ਤੇ ਰੱਖੇ ਗਏ ਨੇ ਜਾਂ ਕੰਟਰੈਕਟ ਬੇਸ ਤੇ ਨੇ? ਕਦੋਂ ਕੁ ਜੁਆਇਨ?
ਇਹ ਰੈਗੂਲਰ ਨੇ, ਗੌਰਮੈਂਟ ਜਿਹੜੀਆਂ ਨੌਕਰੀਆਂ ਨੇ ਔਰ ਇਹ ਇਹਨਾਂ ਦਾ ਪ੍ਰੋਬੇਸ਼ਨਲ ਪੀਰੀਅਡ ਪ੍ਰੋਪਰ ਜਿਹੜਾ ਟਾਈਮ ਜਿਹੜਾ ਲੱਗੇਗਾ। ਸੋ ਇਹ ਸਾਰੇ ਉਹਨਾਂ ਨੂੰ, ਕਿਉਂਕਿ ਜਿਹੜੀਆਂ ਉਹ ਸ਼ਹਾਦਤਾਂ ਸੀਗੀਆਂ, ਜਿਨ੍ਹਾਂ ਨੇ ਆਪਣੇ ਲੋਕਾਂ ਲਈ, ਕਿਸਾਨੀ ਲਈ ਜਿਹੜੀਆਂ ਸ਼ਹਾਦਤਾਂ ਪਾਈਆਂ ਨੇ, ਉਹ ਬਹੁਤ ਵੱਡੀਆਂ ਸੀਗੀਆਂ। ਸੋ ਉਹਨਾਂ ਨੂੰ ਨਹੀਂ ਅਸੀਂ ਜਿਹੜਾ ਅਣਦੇਖਿਆ ਜਾਂ ਭੁਲਾਇਆ ਜਾ ਸਕਦਾ, ਪਰ ਇਹ ਇੱਕ ਜਿਹੜੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਜਿਹੜੀ ਕੋਈ ਮਾਲੀ ਮਦਦ ਜਾਂ ਉਹਨਾਂ ਨੂੰ ਇੱਕ ਰੁਜ਼ਗਾਰ ਦਾ ਇੱਕ ਜ਼ਰੀਆ ਮਿਲ ਗਿਆ ਕਿ ਉਹ ਆਪਣੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਆ ਜਿਹੜਾ ਕਰ ਸਕਦੇ ਨੇ। ਸੋ ਅੱਗੇ ਵੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਵੀ ਕੋਈ ਅੱਗੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੋਊਗੀ, ਸੋ ਅਸੀਂ ਹਮੇਸ਼ਾ ਜਿਹੜਾ ਇਹਨਾਂ ਦਾ ਸਾਥ ਦੇਵਾਂਗੇ, ਇਹਨਾਂ ਦੇ ਨਾਲ ਰਹਾਂਗੇ। ਤੇ ਜਿਹੜੇ ਕੁਛ ਕੁ ਜਿਹੜੇ ਪੈਂਡਿੰਗ ਜਿਹੜੇ ਕੇਸ ਹੈਗੇ ਨੇ, ਜਿਹੜੇ ਕਿ ਮੈਨੂੰ ਪਹਿਲਾਂ ਕਿਸਾਨ ਜਥੇਬੰਦੀਆਂ ਵੀ ਮਿਲੀਆਂ ਸੀ ਤੇ ਅੱਜ ਵੀ ਜਿਹੜੇ ਉਹ ਸਾਥੀ ਆਏ ਆ, ਸੋ ਜਿਹੜੇ ਰਹਿ ਗਏ ਨੇ ਪੈਂਡਿੰਗ, ਉਹਨਾਂ ਨੂੰ ਵੀ ਬੜੀ ਜਲਦੀ ਅਸੀਂ ਜਿਹੜੀ ਉਹਨੂੰ ਜਿਹੜੀ ਬੜੀ ਜਲਦੀ ਉਹਨਾਂ ਨੂੰ ਜਿਹੜਾ ਕਾਰਵਾਈ ਪੂਰੀ ਕਰਕੇ ਅਸੀਂ ਉਹਨਾਂ ਨੂੰ ਵੀ ਜਿਹੜੇ ਜੁਆਇਨਿੰਗ ਲੈਟਰ ਜਿਹੜੇ
ਕਿੰਨੀਆਂ ਐਪਲੀਕੇਸ਼ਨ ਜਿਹੜੇ ਹਾਲੇ ਪੈਂਡਿੰਗ ਨੇ? ਕਿੰਨੇ ਟੋਟਲ ਜਿਹੜੇ ਕੇਸ ਆਏ ਹੋਏ ਨੇ?
ਤਕਰੀਬਨ ਜਿਹੜੀਆਂ ਸਾਡੇ ਅਕੋਰਡਿੰਗ ਜਿਹੜੀਆਂ ਤਕਰੀਬਨ ਪੰਦਰਾਂ ਤੋਂ ਸੋਲਾਂ ਹੈਗੀਆਂ ਨੇ। ਬਾਕੀ ਕੁਛ ਜਿਹੜੀਆਂ ਹੋਰ ਜਿਹੜੀ ਉਹ ਜਿਹੜੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਲਿਸਟ ਆਈ ਹੈ, ਸੋ ਉਹਨਾਂ ਦੇ ਉੱਤੇ ਜਿਹੜਾ ਪ੍ਰੋਪਰ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੋ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਐਪਲੀਕੇਸ਼ਨ ਹੋ ਸਕਦਾ ਉਹ ਵੱਧ ਵੀ ਸਕਦਾ।
ਕੀ ਇਹ ਕੱਲ੍ਹ ਤੋਂ ਹੀ ਜੁਆਇਨ ਕਰ ਲੈਣਗੇ?
ਹਾਂ, ਬਿਲਕੁਲ।
ਇਹਦੇ ਵਿੱਚ ਪੰਜਾਬ ਸਰਕਾਰ ਅਸੀਂ ਭਗਵੰਤ ਮਾਨ ਜੀ ਦਾ, ਸਾਡੇ ਐਮਐਲਏ ਨਰਿੰਦਰ ਕੌਰ ਭਰਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬਹੁਤ ਮਿਹਨਤ ਸਦਕਾ ਬਹੁਤ ਮਿਹਨਤ ਸਦਕਾ ਜਿਹੜੇ ਇਸ ਕਿਸਾਨੀ ਅੰਦੋਲਨ 'ਚ ਸ਼ਹੀਦ ਹੋ ਗਏ ਸੀ ਪਰਿਵਾਰ, ਉਹਨਾਂ ਦੀ ਬਾਂਹ ਫੜੀ ਹੈ ਪੰਜਾਬ ਸਰਕਾਰ ਨੇ ਅਤੇ ਉਹਨਾਂ ਦੀ ਆਰਥਿਕ ਤੌਰ 'ਤੇ ਅਤੇ ਬਾਕੀ ਨੌਕਰੀਆਂ ਦੇ ਸੰਬੰਧ ਵਿੱਚ ਬਹੁਤ ਪੂਰੀ ਮਦਦ ਕੀਤੀ ਹੈ। ਅਸੀਂ ਆਪਣੇ ਨਰਿੰਦਰ ਕੌਰ ਭਰਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਉਮੀਦ ਸੀਗੀ ਤੁਹਾਨੂੰ ਕਿ ਇਹ ਨੌਕਰੀ ਮਿਲ ਜੂਗੀ ਜਿਸ ਤਰ੍ਹਾਂ ਉਹ-
ਪੂਰੀ ਸਾਡੀ ਪੂਰੀ ਉਮੀਦ ਸੀ ਨਰਿੰਦਰ ਕੌਰ ਭਰਾ ਜੀ ਤੇ ਮੈਡਮ ਜੀ ਤੇ ਸਾਡੀ ਭੈਣ ਤੇ ਸਾਡੀ ਤੇ ਪੂਰੀ ਉਮੀਦ ਸੀ, ਪੂਰੀ ਆਸ ਸੀ ਤੇ ਉਹ ਸਾਡੀਆਂ ਆਸਾਂ ਤੇ ਅੱਜ ਪੂਰਾ ਉਤਰੇ ਆ।
ਤੇ ਕੀ ਕਹਿਣਾ ਜਿਹੜਾ ਕੇਂਦਰ ਅ, ਪੰਜਾਬ ਸਰਕਾਰ ਨੇ ਉਦੋਂ ਵਾਅਦਾ ਕੀਤਾ ਸੀ ਕਿ ਨੌਕਰੀਆਂ ਦੇਵਾਂਗੇ, ਅੱਜ ਨੌਕਰੀ ਮਿਲੀ ਹੈ, ਕੀ ਕਹਿਣਾ?
ਬਹੁਤ ਧੰਨਵਾਦ ਜੀ ਇਹਨਾਂ ਨੇ ਜਿਹੜਾ ਸਾਨੂੰ ਵਿਧਵਾ ਪੈਨਸ਼ਨ ਘਰ ਦਿੱਤਾ ਜੀ।
ਕੀ ਕੀ ਉਹਨਾਂ ਤੋਂ ਬਾਅਦ, ਤੁਹਾਡੇ ਪਤੀ ਤੋਂ ਬਾਅਦ ਘਰ 'ਚ ਕੋਈ ਕਮਾਉਣ ਵਾਲਾ ਹੋਰ ਜੀ ਹੈ ਨਹੀਂ ਸੀ?
ਧੰਨਵਾਦ। ਕੋਈ ਨਹੀਂ।
ਅੱਛਾ, ਕਿੰਨੇ ਬੱਚੇ ਨੇ ਤੁਹਾਡੇ, ਕਿੰਨੀ ਕਿੰਨੀ ਕੁ ਉਮਰ ਦੇ ਨੇ, ਕੀ ਕਰਦੇ ਨੇ ਉਹ?
ਚਾਰ ਬੱਚੇ ਨੇ, ਤਿੰਨ ਬੇਟੀਆਂ, ਇੱਕ ਬੇਟਾ।
ਅੱਛਾ ਜੀ। ਅੱਛਾ ਜੀ, ਸਾਰੇ ਛੋਟੇ ਨੇ ਹਾਲੇ। ਕਿਹੜੇ ਡਿਪਾਰਟਮੈਂਟ ਤੁਹਾਨੂੰ ਨੌਕਰੀ ਮਿਲੀ ਹੈ? ਕਿਹੜੇ ਵਿਭਾਗ 'ਚ ਤੁਹਾਨੂੰ ਲਾਇਆ ਗਿਆ?
ਉਹ ਨੀਚੇ ਕਰੋ ਥੋੜਾ ਜਿਹਾ ਲੋਗੋ ਜਿਹਾ।
ਹਲੇ ਕੁਛ ਨਹੀਂ ਪਤਾ ਜੀ, ਕਹਿੰਦੇ ਖੇਤੀਬਾੜੀ ਮਹਿਕਮੇ 'ਚ ਜਾਓ ਵੀ ਉਹ ਦੱਸਣਗੇ ਵੀ ਕਿੱਥੇ ਨੌਕਰੀ ਮਿਲੂਗੀ।
ਅੱਛਾ ਜੀ। ਕੀ ਕਹਿਣਾ ਚਾਹੁੰਦੇ ਹੋ ਪ- ਮੁੱਖ ਮੰਤਰੀ ਦਾ ਕੀ?
ਬਹੁਤ ਧੰਨਵਾਦ ਜੀ ਇਹਨਾਂ ਨੇ ਜਿਹੜਾ ਸਾਨੂੰ ਨੌਕਰੀਆਂ ਦਿੱਤਾ, ਅਸੀਂ ਆਪਣੇ ਬੱਚਿਆਂ ਨੂੰ ਪਾਲ।
ਉਮੀਦ ਸੀਗੀ ਤੁਹਾਨੂੰ ਕਿ ਵੀ ਇਦਾਂ ਦਾ ਕੁਝ ਹੋ ਜਾਊਗਾ? ਕਿਉਂਕਿ ਪਹਿਲਾਂ ਵੀ ਸਰਕਾਰਾਂ ਵਾਅਦੇ ਕਰਦੀਆਂ ਸੀਗੀਆਂ, ਪੁਰਾਣੀਆਂ ਸਰਕਾਰਾਂ ਸੀਗੀਆਂ, ਪਰ ਉਹਦੇ ਪੂਰੀ ਸੀ ਚੜ੍ਹਦਾ ਤੁਹਾਨੂੰ ਲੱਗਦਾ?
ਜਦੋਂ ਇਹਨਾਂ ਨੇ ਸਾਨੂੰ ਉੱਥੇ ਚੰਡੀਗੜ੍ਹ ਬੁਲਾ ਕੇ ਤਿੰਨ ਲੱਖ ਦਾ ਚੈੱਕ ਦਿੱਤਾ ਸੀ ਜੀ, ਉਦੋਂ ਉਹਨਾਂ ਨੇ ਵਾਅਦਾ ਕਰਿਆ ਸੀ ਵੀ ਅਸੀਂ ਤੁਹਾਨੂੰ ਨੌਕਰੀਆਂ ਦਵਾਵਾਂਗੇ।
ਹਾਂਜੀ।